ਪਾ ਦਿਓ ਪਾਣੀ, ਪੀ ਲਈਏ ਘੁੱਟ ਘੁੱਟ, ਨਾਲੇ ਦਮ ਆ ਜਾਊਗਾ।
ਧੋ ਕੇ ਲਿਆ। ਥੋੜਾ ਹੀ ਰਹਿ ਗਿਆ।
ਲਿਆਊਗਾ ਅਰਮਾਨ ਚਾਹ ਨਾ, ਕਿਉਂ ਘਬਰਾਉਣਾ। ਉਹ ਆ ਗਈ ਗੱਡੀ ਜਵਾਨ ਦੀ।
ਉਦੋਂ ਹੀ।
ਕਿੱਥੇ ਦਬਦਾ, ਕਿੱਥੇ ਦਬਦਾ ਕਰਮਾਂ ਵਾਲਾ। ਹੱਥ ਸਿੱਧੇ ਕਾਹਦੇ ਕਰ ਲਏ ਕਾਰ ਤੇ, ਮੋਟਰਸਾਈਕਲ ਨੂੰ ਹੱਥ ਹੀ ਨਹੀਂ ਲਾਉਂਦਾ।
ਹੱਥ ਹੀ ਨਹੀਂ ਲਾਉਂਦਾ। ਚੱਲ ਕੋਈ ਨੀ, ਕੱਲ੍ਹ ਆਪਾਂ ਤੇਲ ਪਵਾ ਲਾਂਗੇ।
ਪਿੰਡਾ ਪੁੰਡਾ ਹੈ।
ਪੰਜ ਸੌ ਵੀਹਾਂ ਦਾ ਕਿੰਨਾ ਪੈ ਗਿਆ ਬਾਈ ਭਲਾ? ਹੈਂ ਬਾਈ?
ਉਹ ਪਾਵਰ ਵਾਲਾ ਸੀਗਾ ਪੰਜ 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 ਪਿਆ ਮੈਨੂੰ ਲੱਗਦਾ, ਪੰਜ ਕੇ ਚਾਰ ਆਏ ਜੇ।
ਲੱਸੀ ਪੀਣਾ?
ਪੰਜ ਲੀਟਰ ਚਾਰ ਪੁਆਇੰਟ। ਚਾਹ ਆ ਗਈ ਅੰਕਲ, ਚਾਹ ਪੀ ਲੈ ਹੁਣ ਕਿ ਲੱਸੀ ਪੀਣਾ ਹੈ?
ਲੱਸੀ ਪੀ ਲੈਂਗੇ ਬਾਅਦ ਚ, ਚਾਹ ਕੀ ਹੁੰਦਾ?
ਨਹੀਂ, ਫਿਰ ਉਹ ਗੜਬੜ ਹੋ ਜਾਂਦੀ ਅੰਦਰ।
ਅੱਛਾ।
ਹਾਂ, ਇਹਦੇ ਇੱਕ ਦੂਜੇ ਦੇ ਉਲਟ ਆ ਜਾਵਾਂ ਕੰਮ।
ਅੱਛਾ।
ਲੜ ਜਾਂਦੇ।
ਚਾਹ ਪੀ ਲੋ ਕੇਰਾਂ।
ਦਰਦ।
ਠੰਡੇ ਥਾਂ ਤੇ।
ਹਾਂ, ਇਹਨੂੰ ਠੰਡੇ ਥਾਂ ਤੇ ਰੱਖ ਦਿਓ, ਖੱਡੇ 'ਚ ਹੀ ਰੱਖ ਦਿਓ। ਹੂੰ ਉਹ ਸੱਟ ਲਈ ਕੰਜਰ ਨੇ, ਜਾਈ ਭੱਜ ਕੇ ਓਏ।